ਆਹ ਦੁਕਾਨਦਾਰਾਂ ਨੂੰ ਲੁੱਟਣ ਤੇ ਹੋਇਆ ਜੀ, ਆਹ ਦੁਕਾਨਦਾਰਾਂ ਨੂੰ। ਆਹ ਵੇਖੋ, ਆਹ ਸਾਰੇ ਅੱਡੇ ਝਬਾਲ ਵਾਲੇ ਵੇਖੋ ਵੀ ਆਹ ਦੁਕਾਨਦਾਰਾਂ ਨੂੰ ਲੁੱਟਣ ਤੇ ਹੋਇਆ ਜੀ, ਇਹ ਤੋਂ ਬਚੋ। ਇਹ ਕੁਛ ਚੀਜ਼ ਸੰਘਾਉਣ ਤੋਂ ਬਾਅਦ ਚੋਂ ਨਾ ਇਹ ਗੁੱਗਲ ਬੋਲਾ ਕਰ ਦਿੰਦਾ ਵਾ। ਰੋ ਨਾ।
ਨਾ ਮਰ, ਨਾ ਮਰ, ਨਾ ਮਰ, ਨਾ ਮਰ। ਮਰ ਜੂਗਾ, ਮਰ ਜੂਗਾ ਬਾਅਦ।
ਨਹੀਂ ਮਰਦਾ ਨਹੀਂ, ਅਜੇ ਦੀ ਛੇਤੀ ਨਹੀਂ ਮਰਦਾ, ਕੇਸਲਾ ਵਾ।
ਉਦਾਂ ਹੀ ਬੰਦ ਹੋ ਬੁਰਜੀ ਨਾਲ।
ਦੱਸ। ਨਹੀਂ, ਮਾਫੀ ਮੰਗ ਲੈ, ਮੈਂ ਚੀਜ਼ ਤਾਂ ਦੱਸਿਆ ਕਿਹੜੀ ਸੰਘਾਈ ਆ।
ਸੰਘਾਈ ਕੀ ਆ?
ਦੱਸ, ਦੱਸ। ਇਹ ਸਾਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਝਬਾਲ ਵਾਲੇ, ਵੀ ਆਹ ਵੀਰ ਨੇ ਲੁੱਟਿਆ ਜੀ ਦੁਕਾਨਦਾਰ ਨੂੰ, ਆਹ ਦੁਕਾਨਦਾਰ ਨੂੰ।